ਕਿੱਦਾਂ ਕੁੱਟਿਆ ਇਹਨਾਂ ਨੇ, ਉਹ ਮੁਲਾਜ਼ਮ ਨੇ ਕੁੱਟਿਆ ਇਹਨਾਂ ਨੇ।
ਕੁੜੀ ਹੈਗੀ ਆ, ਬਾਹਰ ਕੱਢੋ ਕੁੜੀ।
ਇੱਧਰ ਮੇਰੀ ਗੱਲ ਸੁਣੇ।
ਬਾਹਰ ਕੱਢੋ।
ਕਹਿੰਦੇ ਕਿਉਂ ਇਹਨੂੰ? ਤੁਸੀਂ ਉਹਨੂੰ ਕੁਝ ਕਹਿੰਦੇ?
ਕੁੜੀ ਅੰਦਰ ਆ ਸਰ, ਕੁੜੀ ਅੰਦਰ ਆ।
ਉਹਨੂੰ
ਸਿਖਾਣ ਗਿਆ,
ਅੰਦਰ ਕੁੜੀ ਹੈਗੀ ਆ।
ਕੌਣ ਹੈ ਸਰ?
ਕੋਈ ਨਹੀਂ, ਅੰਦਰ ਚੱਲ।
ਸਰ, ਕਿਹੜੀ ਕੁੜੀ ਹੈ ਜੀ ਅੰਦਰ? ਹਾਂਜੀ, ਕੋਈ ਕੁੜੀ ਨਹੀਂ ਹੈ।
ਥਾਣੇ ਜਾਊਗੀ ਤੁਹਾਡੀ
ਮੇਰਾ ਕਿਹੜੀ ਕੁੜੀ?
ਮੇਰੀ ਘਰ ਵਾਲੀ ਹੈ, ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ
ਜਾਊਗੀ, ਘਰ ਵਾਲੀ।
ਕੁੜੀ ਅੰਦਰ ਪਹਿਲਾਂ ਦੱਸੋ ਜੀ, ਅੰਦਰ ਕੁੜੀ ਆ?
ਘਰ ਵਾਲੀ ਕਹਿੰਦਾ ਥਾਣੇ ਜਾਊਗੀ, ਦੱਸੋ।
ਇਹ ਕੁੜੀ ਅੰਦਰ ਭਾਜੀ। ਇਹ ਪਬਲਿਕ ਪ੍ਰਾਪਰਟੀ ਆ, ਤੁਸੀਂ ਰੋਕ ਨਹੀਂ ਸਕਦੇ। ਕੋਈ ਗੱਲ
ਭਾਈ, ਥਾਣੇ ਦੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਕੁੜੀ ਬੜੀ ਦੀ ਕੱਢਣਗੇ ਕਾਂਸਟੇਬਲ ਨਾ ਲੇਡੀ ਇੰਸਪੈਕਟਰ ਤੁਹਾਡੇ ਕੋਲ ਇੱਥੇ। ਦੱਸੋ ਤੁਸੀਂ ਅੰਦਰ ਕੁੜੀ ਕਿੱਦਾਂ ਆ ਸਕਦੀ? ਕਿਹੜੀ ਆ ਮੈਨੂੰ ਦੱਸੋ, ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜੇ ਥਾਣੇ ਦੇ ਵਧਾਈ ਦਿੰਦੀਆਂ ਨੇ, ਉਹ ਵੀ ਕਮਰੇ 'ਚ ਡੱਕੀ ਹੋਵੇ ਥਾਣੇ 'ਚ।
ਹੁਣ ਤੁਸੀਂ ਮੇਰੀ
ਇਹ ਲਾਅ ਐਂਡ ਆਰਡਰ ਕਿਹੜਾ ਲਾਅ ਐਂਡ ਆਰਡਰ ਆ?
ਹੁਣ ਮੇਰੀ ਗੱਲ ਤਾਂ ਸੁਣੋ, ਮੇਰੀ ਮੰਨੀ ਕਿ ਨਹੀਂ ਮੰਨੀ?
ਮੰਨੀ ਹੈ ਸਰ, ਮੰਨੀ ਹੈ ਤੁਹਾਡੀ ਗੱਲ।
ਕਿਹੜੇ ਪਾਸੇ ਆਉਣਾ, ਪਰਚੇ ਵਾਲੇ ਪਾਸੇ ਆਉਣਾ, ਕਿਵੇਂ ਆਉਣਾ, ਦੱਸੋ ਮੈਨੂੰ। ਮੈਂ ਮਿਲਾਇਆ ਕਰੇ ਪਰਚਾ ਦਊਂਗਾ।
ਕੋਈ ਨਹੀਂ, ਤੁਸੀਂ ਪਰਚਾ ਦੇ ਲਿਓ।
ਦੇ ਦੇਣਾ।
ਕੋਈ ਗੱਲ ਨਹੀਂ, ਦੇ ਲਿਓ, ਪਰ ਉਸ ਬੰਦੇ ਤੇ ਵੀ ਆ ਦੇਖੋ ਜੀ ਗੁੰਡਾਗਰਦੀ, ਉਲਟਾ ਸਾਨੂੰ ਕਹਿੰਦੇ ਨੇ ਪਰਚਾ ਦੇਵਾਂਗੇ। ਤੁਸੀਂ ਪਰਚਾ ਉਹਨਾਂ ਤੇ ਵੀ ਦੇਣਾ ਆ, ਜਿਹੜਾ ਬੰਦਾ ਉਹਨਾਂ ਤੋਂ ਵੀ ਪਰਚਾ ਦੇਣਾ, ਨੌਕਰੀ ਬਰਖਾਸਤ ਵੀ ਹੋਣੇ ਚਾਹੀਦੇ ਬੰਦੇ।
ਫਿਰ ਮੇਰੀ ਗੱਲ ਮੰਨ ਲਓ।
ਹਾਂਜੀ, ਫਿਰ ਮੀਡੀਆ 'ਚ ਦੱਸੋ, ਗੱਲ ਕਹੋ ਨਾ ਸਾਰੀ।
ਫਿਰ ਮੈਂ ਉਹਦਾ ਮੈਡੀਕਲ ਕਰਾਉਂਗਾ, ਉਹਦੀ ਬਦਲੀ ਕਰਾਉਂਗਾ ਹੁਣੇ, ਹਾਲਾ ਹੁਣੇ।
ਕਰਾਓ, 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 ਅਸੀਂ ਕਰਾਵਾਂਗੇ।
ਹੁਣੇ, ਪਰ ਇਹਦਾ ਮੈਡੀਕਲ ਕਰਾਉਂਗਾ ਮੈਂ।
ਕਰਾਓ ਜੀ, ਕਰਾਓ, ਕਰਾਓ। ਅਸੀਂ ਕਦੋਂ ਕਹਿ ਰਹੇ ਹਾਂ? ਅਸੀਂ ਤਾਂ ਨਹੀਂ ਕਹਿ ਰਹੇ ਤੁਹਾਨੂੰ ਮੈਡੀਕਲ ਨਾ ਕਰਾਓ।
ਕਰਾ ਲਓ।
ਕਰਾਓ, ਕਰਾਓ ਮੈਡੀਕਲ, ਅਸੀਂ ਕਦੋਂ
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ, ਦੱਸ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ ਫਿਰ ਲੁਕਣਾ ਨਹੀਂ।
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਯਾਰ ਦੀ ਮਿਲਕ ਦੇਣ।
ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ। ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਮਾਰਾ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾਲ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬੱਸ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਰ ਇੱਥੇ ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ।
ਹੱਥ ਥੱਲੇ।
ਗੇਟ ਨਹੀਂ ਖੋਲਿਆ ਸਾਡੇ ਗੇਟ। ਅਸੀਂ ਹੱਥ ਜੋੜੇ, ਮਿੰਤਾ ਕੀਤੇ, ਬੜਾ ਖੜਕਾਇਆ ਗੇਟ, ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਤੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ।
ਇੱਕ ਮਿੰਟ ਭੈਣੇ।
ਉਹਨੂੰ ਲੰਬੇ ਪਾ ਕੇ ਕੁੱਟਣ ਲੱਗੇ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਆ, ਠੀਕ ਆ, ਦੋਨਾਂ ਧਿਰਾਂ ਨੇ ਕੋਈ ਗਲਤੀ ਕੀਤੀ ਆ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆੜਾ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬਹਿਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾਗਰਦੀ ਕਹਿੰਦਾ ਫਿਰ ਕੀ ਹੋ ਗਿਆ?
ਆ ਮੇਰੇ ਕੋਲ ਫੋਟੋ ਹੈਗੀ ਆ। ਆ ਬੰਦਾ ਹੀ ਆ ਮੁਲਾਜ਼ਮ ਆ, ਕਹਿੰਦਾ ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣੀਆਂ ਮੁਲਾਜ਼ਮ ਕਹਿੰਦਾ।
ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ। ਕਹਿੰਦਾ ਤੁਹਾਡੇ ਲੱਤਾਂ ਭਾਰੀ ਸਾਨੂੰ ਕਹਿੰਦਾ ਪਿਆ।
ਨਹੀਂ, ਪਰ ਇਹ ਤਾਂ ਕਹਿੰਦੇ ਕਹਿੰਦੇ ਅਸੀਂ ਮੁਲਾਜ਼ਮ, ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਏ ਆ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ ਆ।
ਆ ਦੇਖੋ ਸਰ, ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ, ਕਹਿੰਦਾ ਤੁਸੀਂ ਕੌਣ ਹੋ?
ਨੀਚੇ ਕਰ ਲਓ ਥੋੜੇ ਯਾਰ।
ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ ਲੋਕ ਭਾਜੀ ਇੱਕ ਮਿੰਟ।
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਤੇ ਚਪੇੜ ਮਾਰਤੀ।
ਚਪੇੜ ਮਾਰੀ ਇਹ ਬੰਦੇ ਨੇ।
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਕਿਸ
ਆਹ ਦੇਖੋ,
ਇੱਕ ਮਿੰਟ ਭਾਜੀ।
ਗੱਲੋਂ ਮਾਰੀ?
ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲੀਆਂ।
ਉੱਟੋ।
ਹਾਂਜੀ ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ ਆਟੋ ਡਰਾਈਵਰ
ਦੱਸੇ ਤੂੰ ਲੋਗੋ ਕਿਉਂ ਉੱਤੇ ਕਰਦਾ ਥੱਲੇ ਕਰ।
ਲਿਵਿੰਗ ਇੰਡੀਆ ਕਰਦੇ ਉੱਪਰ
ਹੈਗਾ ਜੀ, ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ।
ਭਾਜੀ, ਉੱਪਰ ਕਰਦੇ।
ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ।
ਹੂੰ।
ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ।
ਹੂੰ। ਠੀਕ।
ਤੇ ਹੁਣ ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ ਵੀ ਫਰੈਂਡ।
ਨਹੀਂ, ਉਹ ਇਹ ਕਹਿ ਰਹੇ ਹੈ ਕਿ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੀ ਹੈ।
ਹੂੰ। ਉਹ ਕਿਹੜਾ ਵੀ ਰਾਜ।
ਹੁਣ ਉਹ ਵੈਰੀਫਾਈ ਕਰਾਂਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਿਹਾ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ ਰਿਕਾਰਡਡ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ ਕਰਕੇ।
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ ਤਾਂ?
ਇਹ ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ।
ਠੀਕ ਹੈ ਸਰ।
ਠੀਕ ਹੈ ਜੀ।